ਪਿਆਰੀ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਅਜਿਹੀ ਅਦਭੁਤ, ਚਮਤਕਾਰੀ ਅਤੇ ਗੂੜ੍ਹੀ ਦਿਵਿਆ ਕਹਾਣੀ ਸੁਣਨ ਜਾ ਰਹੇ ਹਾਂ, ਜਿਸ ਬਾਰੇ ਸੁਣ ਕੇ ਤੁਹਾਡੀ ਰੂਹ ਤਰ ਜਾਵੇਗੀ। ਅੱਜ ਦਾ ਸਾਡਾ ਵਿਸ਼ਾ ਹੈ baba sri chand ji ਦੀ 20 ਮੀਲ ਲੰਬੀ ਬਾਂਹ ਦਾ ਸੱਚ ਅਤੇ ਬਾਬਾ ਜੀ ਨੇ ਮਰੇ ਹੋਏ ਨੂੰ ਕਿਵੇਂ ਜਿਉਂਦਾ ਕੀਤਾ। ਇਹ ਸਿਰਫ ਕਹਾਣੀਆਂ ਨਹੀਂ, ਇਹ ਗੁਰੂ ਘਰ ਦੇ ਉਹ ਦਿਵਿਆ ਚਰਿੱਤਰ ਹਨ ਜੋ ਅੱਜ ਵੀ ਸਾਨੂੰ ਭਗਤੀ, ਸਿਮਰਨ ਅਤੇ ਪ੍ਰਭੂ ਭਰੋਸੇ ਦੀ ਮਹਿਮਾ ਸਮਝਾਉਂਦੇ ਹਨ। Baba sri chand ji guru nanak dev ji ਦੇ ਵੱਡੇ ਪੁੱਤਰ, ਉਹ ਮਹਾਨ ਯੋਗੀ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਭਗਤੀ, ਸੇਵਾ ਅਤੇ ਲੋਕ ਕਲਿਆਣ ਨੂੰ ਸਮਰਪਿਤ ਕੀਤੀ। ਲੋਕ ਅੱਜ ਵੀ ਉਹਨਾਂ ਨੂੰ ਅਵਤਾਰ, ਤਪਸਵੀ ਅਤੇ ਰੂਹਾਨੀ ਚਾਨਣ ਕਹਿੰਦੇ ਹਨ। ਕਈ ਵਾਰ ਲੋਕ ਸੁਣਦੇ ਹਨ ਕਿ baba sri chand ji ਦੀ ਬਾਂਹ 20 ਮੀਲ ਤੱਕ ਲੰਬੀ ਹੋ ਜਾਂਦੀ ਸੀ ਜਾਂ ਉਹ ਦੂਰ ਬੈਠਿਆਂ ਬਰਤਨ ਚੁੱਕ ਲੈਂਦੇ ਸਨ। ਇਹ ਸੁਣ ਕੇ ਆਮ ਇਨਸਾਨ ਦੀ ਅਕਲ ਹੈਰਾਨ ਰਹਿ ਜਾਂਦੀ ਹੈ। ਪਰ ਸਾਧ ਸੰਗਤ, ਇਹ ਸਾਰੇ ਚਰਿੱਤਰ ਇਸ਼ਾਰਾ ਕਰਦੇ ਹਨ ਉਸ ਰੂਹਾਨੀ ਸ਼ਕਤੀ ਵੱਲ ਜੋ ਆਤਮ ਤਪੱਸਿਆ ਅਤੇ ਨਾਮ ਦੀ ਕਮਾਈ ਨਾਲ ਪ੍ਰਾਪਤ ਹੁੰਦੀ ਹੈ। ਇੱਕ ਵਾਰ ਦੀ ਗੱਲ ਹੈ, ਬਾਬਾ ਜੀ ਕਿਸੇ ਡੂੰਘੇ ਜੰਗਲ ਵਿੱਚ ਤਪ ਕਰ ਰਹੇ ਸਨ। ਉੱਥੇ ਦੂਰ ਇੱਕ ਆਸ਼ਰਮ ਸੀ ਜਿੱਥੇ ਕੁਝ ਸਾਧੂ ਰੋਟੀ ਬਣਾਉਂਦੇ ਸਨ, ਪਰ ਉਹਨਾਂ ਕੋਲ ਤਵਾ ਚੁੱਕਣ ਲਈ ਕੋਈ ਸਾਧਨ ਨਹੀਂ ਸੀ। ਬਾਬਾ ਜੀ ਨੇ ਦੂਰੋਂ ਹੀ ਆਪਣੀ ਬਾਂਹ ਲੰਬੀ ਕਰਕੇ ਉਹ ਤਵਾ ਫੜ ਲਿਆ ਅਤੇ ਰੋਟੀਆਂ ਉਲਟਾ ਦਿੱਤੀਆਂ। ਸਾਧੂ ਹੈਰਾਨ, ਇਹ ਕਿਵੇਂ ਹੋ ਗਿਆ? ਕਿਵੇਂ ਇੱਕ ਮਨੁੱਖ ਆਪਣੀ ਬਾਂਹ ਮੀਲਾਂ ਤੱਕ ਪਹੁੰਚਾ ਸਕਦਾ ਹੈ? ਪਰ ਉਹ ਕਹਿੰਦੇ ਸਨ, ਜਦੋਂ ਮਨੁੱਖ ਦਾ ਮਨ ਅਤੇ ਰੂਹ ਪਰਮਾਤਮਾ ਨਾਲ ਇੱਕ ਰੂਪ ਹੋ ਜਾਵੇ ਤਾਂ ਸ਼ਕਤੀਆਂ ਆਪਣੇ ਆਪ ਪ੍ਰਗਟ ਹੁੰਦੀਆਂ ਹਨ। ਉਸ ਤੋਂ ਬਾਅਦ ਇੱਕ ਹੋਰ ਵੱਡਾ ਚਮਤਕਾਰ ਹੋਇਆ। ਇੱਕ ਪਿੰਡ ਵਿੱਚ ਇੱਕ ਜਵਾਨ ਲੜਕੇ ਦੀ ਮੌਤ ਹੋ ਗਈ। ਘਰ ਵਿੱਚ ਰੋਣ ਦਾ ਰੌਲਾ, ਮਾਤਾ ਪਿਤਾ ਚੀਕ-ਚੀਕ ਕੇ ਬੇਹੋਸ਼, ਕੋਈ ਚਾਰਾ ਨਹੀਂ ਸੀ। ਲੋਕ ਭੱਜ ਕੇ baba sri chand ji ਨੂੰ ਲੈ ਕੇ ਆਏ। ਬਾਬਾ ਜੀ ਨੇ ਮ੍ਰਿਤ ਲੜਕੇ ਦੇ ਮੱਥੇ ਤੇ ਧਿਆਨ ਨਾਲ ਹੱਥ ਰੱਖਿਆ, ਅੱਖਾਂ ਬੰਦ ਕੀਤੀਆਂ ਅਤੇ ਨਾਮ ਸਿਮਰਨ ਕੀਤਾ। ਕਿਹਾ ਜਾਂਦਾ ਹੈ ਕਿ ਉੱਥੇ ਇੱਕ ਨੂਰ ਉਤਰਿਆ ਅਤੇ ਕੁਝ ਪਲਾਂ ਬਾਅਦ ਉਹ ਮਰਾ ਹੋਇਆ ਜਿਉਂਦਾ ਹੋ ਬੈਠਾ। ਪੂਰਾ ਪਿੰਡ ਬੇਹੋਸ਼, ਅਜਿਹਾ ਚਮਤਕਾਰ ਕਿਸੇ ਨੇ ਨਹੀਂ ਵਿਖਾਇਆ ਸੀ। ਲੋਕਾਂ ਨੇ ਬਾਬਾ ਜੀ ਅੱਗੇ ਸਿਰ ਨਿਵਾਏ, ਪਰ baba sri chand ji ਨੇ ਸ਼ਾਂਤੀ ਨਾਲ ਇੱਕੋ ਗੱਲ ਕਹੀ, ਮੈਂ ਕੁਝ ਨਹੀਂ ਕੀਤਾ, ਇਹ ਸਭ ਪ੍ਰਭੂ ਦੀ ਕਿਰਪਾ ਹੈ। ਜੇ ਕੋਈ ਨਾਮ ਕਮਾ ਲਵੇ ਤਾਂ ਉਸ ਦੇ ਰਾਹੀਂ ਪ੍ਰਭੂ ਅਚੰਭੇ ਦਿਖਾਉਂਦਾ ਹੈ।
ਸਾਧ ਸੰਗਤ ਜੀ, ਇਹ ਕਹਾਣੀਆਂ ਸਿਰਫ ਚਮਤਕਾਰ ਹੀ ਨਹੀਂ, ਇਹ ਗਹਿਰੇ ਸੰਦੇਸ਼ ਹਨ। ਇਸ ਦਾ ਮਤਲਬ ਇਹ ਨਹੀਂ ਕਿ ਸਾਡੀਆਂ ਬਾਹਾਂ ਲੰਬੀਆਂ ਹੋ ਸਕਦੀਆਂ ਹਨ। ਇਸ ਦਾ ਅਸਲ ਭੇਤ ਹੈ ਕਿ ਰੂਹਾਨੀ ਤਾਕਤਾਂ ਦੀ ਕੋਈ ਹੱਦ ਨਹੀਂ। ਜਿੱਥੇ ਆਤਮਾ ਸ਼ੁੱਧ ਹੋ ਜਾਂਦੀ ਹੈ, ਜਿੱਥੇ ਮਨ ਭਗਤੀ ਦੇ ਰਾਹ 'ਤੇ ਲੱਗ ਜਾਂਦਾ ਹੈ, ਉੱਥੇ ਅਸੰਭਵ ਵੀ ਸੰਭਵ ਬਣ ਜਾਂਦਾ ਹੈ। ਬਾਬਾ ਸ਼੍ਰੀ ਚੰਦ ਜੀ ਨੇ ਸਾਨੂੰ ਇਹ ਵੀ ਸਿੱਖਿਆ ਕਿ ਮਰੇ ਹੋਏ ਨੂੰ ਜਿਉਂਦਾ ਕਰਨ ਦਾ ਭੇਤ ਸਿਰਫ ਤਪ, ਨਾਮ ਅਤੇ ਸੱਚੀ ਹਜ਼ੂਰੀ ਵਿੱਚ ਛੁਪਿਆ ਹੋਇਆ ਹੈ। ਜਿੱਥੇ ਮਨੁੱਖ ਦਾ ਮਨ ਮਰ ਜਾਂਦਾ ਹੈ, ਮਤਲਬ ਹੰਕਾਰ, ਗੁੱਸਾ, ਵਾਸ਼ਨਾ, ਲੋਭ, ਮੋਹ, ਉੱਥੇ ਰੂਹ ਸੱਚੀ ਜਾਗਦੀ ਹੈ ਅਤੇ ਉਸ ਜਾਗਦੀ ਰੂਹ ਵਿੱਚੋਂ ਚਮਤਕਾਰ ਵਹਿੰਦੇ ਹਨ। ਕਈ ਸਾਧ ਸੰਗਤ ਇਹ ਗੱਲ ਭੁੱਲ ਜਾਂਦੇ ਹਨ ਕਿ ਚਮਤਕਾਰ ਦਾ ਮਕਸਦ ਚਮਤਕਾਰ ਦਿਖਾਉਣਾ ਨਹੀਂ ਹੁੰਦਾ। ਇਸ ਦਾ ਅਸਲੀ ਮਕਸਦ ਮਨੁੱਖ ਨੂੰ ਆਤਮਾ ਜਾਗਰੂਕ ਦੇ ਰਾਹ 'ਤੇ ਲਿਆਉਣਾ ਹੁੰਦਾ ਹੈ। ਉਹ ਕਹਿੰਦੇ ਸਨ, ਚਮਤਕਾਰ 'ਤੇ ਨਾ ਟਿਕੇ, ਨਾਮ 'ਤੇ ਟਿਕੋ। ਸਾਧੂਆਂ ਦੇ ਇਹ ਚਰਿੱਤਰ ਸਾਨੂੰ ਇਹ ਦੱਸਦੇ ਹਨ ਕਿ ਜੇ ਜੀਵਨ ਵਿੱਚ ਸੱਚਾ ਧਿਆਨ, ਸੱਚੀ ਪ੍ਰੇਮ ਭਗਤੀ ਅਤੇ ਨਿਮਰਤਾ ਆ ਜਾਵੇ ਤਾਂ ਮਨੁੱਖ ਦਾ ਜੀਵਨ ਆਪ ਹੀ ਬਦਲ ਜਾਂਦਾ ਹੈ। ਬਾਬਾ ਜੀ ਦੀ 20 ਮੀਲ ਲੰਬੀ ਬਾਂਹ ਇਹ ਨਹੀਂ ਦਿਖਾਉਂਦੀ ਕਿ ਉਹ ਕਿਸੇ ਜਾਦੂਗਰ ਵਾਂਗ ਤਾਕਤਾਂ ਵਰਤਦੇ ਸਨ। ਇਸ ਦਾ ਅਸਲ ਮਤਲਬ ਹੈ ਕਿ ਜਿੱਥੇ ਦਇਆ ਹੋਵੇ, ਜਿੱਥੇ ਪ੍ਰੇਮ ਹੋਵੇ, ਜਿੱਥੇ ਸੇਵਾ ਹੋਵੇ, ਉੱਥੇ ਮਨੁੱਖ ਦੀ ਪਹੁੰਚ ਦੁਨੀਆ ਦੀਆਂ ਸੀਮਾਵਾਂ ਤੋਂ ਵੀ ਪਰੇ ਹੋ ਜਾਂਦੀ ਹੈ। ਮਰੇ ਹੋਏ ਨੂੰ ਜਿਉਂਦਾ ਕਰਨ ਦਾ ਭੇਤ ਵੀ ਸਰੀਰ ਦੇ ਬਾਹਰ ਨਹੀਂ, ਮਨ ਦੇ ਅੰਦਰ ਹੈ। ਮਰੇ ਹੋਏ ਸਰੀਰ ਨੂੰ ਜਿਉਂਦਾ ਕਰਨਾ ਰੂਹਾਨੀ ਪੱਧਰ ਦੀ ਗੱਲ ਹੈ। ਬਾਬਾ ਸ਼੍ਰੀ ਚੰਦ ਜੀ ਦਾ ਸੰਦੇਸ਼ ਸੀ ਕਿ ਮਨੁੱਖ ਦੇ ਅੰਦਰ ਮਰ ਚੁੱਕੇ ਪ੍ਰੇਮ, ਦਇਆ, ਸੱਚ, ਜਿਨ੍ਹਾਂ ਨੂੰ ਜਿਉਂਦਾ ਕਰਨਾ ਸਭ ਤੋਂ ਵੱਡਾ ਚਮਤਕਾਰ ਹੈ। ਅੱਜ ਦੇ ਸਮੇਂ ਵਿੱਚ ਭਾਵੇਂ ਅਸੀਂ ਕਿਸੇ ਦੀ ਬਾਂਹ 20 ਮੀਲ ਤੱਕ ਲੰਬੀ ਨਹੀਂ ਦੇਖ ਸਕਦੇ, ਪਰ ਅਸੀਂ ਆਪਣੇ ਅੰਦਰ ਦਿਲ ਦੀ ਪਹੁੰਚ ਬਣਾ ਸਕਦੇ ਹਾਂ। ਬਾਬਾ ਜੀ ਦੀਆਂ ਇਹ ਬਾਣੀਆਂ ਅਤੇ ਕਹਾਣੀਆਂ ਸਾਨੂੰ ਇਹ ਸਿਖਾਉਂਦੀਆਂ ਹਨ ਕਿ ਰੂਹਾਨੀ ਤਾਕਤਾਂ ਦੇ ਦਰਵਾਜ਼ੇ ਤਦ ਤੱਕ ਖੁੱਲ੍ਹਦੇ ਹਨ ਜਦੋਂ ਅਸੀਂ ਅੰਦਰੋਂ ਬਦਲਦੇ ਹਾਂ। ਆਖਰ ਵਿੱਚ ਜੋ ਵੀ ਸਤਸੰਗ ਇਹ ਕਹਾਣੀ ਨੂੰ ਸੁਣਦੇ ਹਨ, ਉਹਨਾਂ ਲਈ ਇੱਕ ਬਹੁਤ ਜ਼ਰੂਰੀ ਸੰਦੇਸ਼ ਹੈ: ਰੂਹਾਨੀ ਤਾਕਤਾਂ ਬਾਹਰ ਨਹੀਂ, ਆਪਣੇ ਅੰਦਰ ਲੱਭੋ। ਜਦੋਂ ਅਸੀਂ ਆਪਣੇ ਮਨ ਨੂੰ ਮਾਰ ਲੈਂਦੇ ਹਾਂ, ਤਦੋਂ ਅਸੰਭਵ ਵੀ ਸੰਭਵ ਹੋ ਜਾਂਦਾ ਹੈ। baba sri chand ji ਦਾ ਸਾਰਾ ਜੀਵਨ ਸਾਨੂੰ ਇਹੀ ਸਿਖਾਉਂਦਾ ਹੈ, ਨਿਮਰਤਾ, ਸਿਮਰਨ ਅਤੇ ਸੇਵਾ ਹੀ ਸਭ ਕੁਝ ਮਿਲਦਾ ਹੈ। ਇਸ ਚਰਿੱਤਰ ਦਾ ਅੰਤ ਇੱਥੇ ਹੀ ਨਹੀਂ, ਪਰ ਇੱਕ ਨਵੀਂ ਸ਼ੁਰੂਆਤ ਇੱਥੇ ਹੁੰਦੀ ਹੈ। ਆਪਣਾ ਮਨ ਬਦਲੋ, ਆਪਣਾ ਅੰਦਰ ਜਗਾਓ ਤੇ ਨਾਮ ਦੀ ਕਮਾਈ ਨਾਲ ਆਪਣੀ ਰੂਹ ਨੂੰ ਉਸ ਮੁਕਾਮ ਤੇ ਲੈ ਜਾਓ ਜਿੱਥੇ ਦੁਨੀਆ ਦੀਆਂ ਹੱਦਾਂ ਖਤਮ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।